ਹੜ੍ਹਾਂ ਦੌਰਾਨ ਉਜੜ ਗਏ ਪੰਜਾਬ ਦੇ ਲੋਕਾਂ ਨੂੰ ਰਾਹਤ ਪਹੁੰਚਾਉਣ ਲਈ ਪੂਰੇ ਦੇਸ਼ ਤੋਂ ਲੋਕ ਲੱਗੇ ਹੋਏ ਹਨ। ਉੱਥੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਹੜ੍ਹ ਪੀੜਤਾਂ ਲਈ ਵੱਡੀ ਸਹਾਇਤਾ ਦੇ ਇੰਤਜ਼ਾਮ ਕੀਤੇ ਗਏ ਹਨ ਅਤੇ ਨਾਲ ਹੀ ਭਾਈ ਹਰਜਿੰਦਰ ਸਿੰਘ ਧਾਮੀ ਦੀ ਅਪੀਲ ਤੋਂ ਬਾਅਦ ਵੱਖ-ਵੱਖ ਰਾਜਾਂ ਤੋਂ ਵੀ ਸੰਗਤਾਂ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਪਹੁੰਚ ਰਹੇ ਹਨ।
ਜਸਵੀਰ ਸਿੰਘ, ਨਗਰ ਜਿਹੜਾ ਸਾਡਾ ਜ਼ਿਲ੍ਹਾ ਸਾਂਬਾ ਹੈ, ਇੱਥੇ ਦੀ ਸਾਰੀ ਹੀ ਸੰਗਤ ਮਿਲ ਜੁਲ ਕੇ ਜੋ ਅੱਜ ਹੜ੍ਹ ਪ੍ਰਭਾਵਿਤ ਸਾਡੇ ਪੰਜਾਬੀ ਭਰਾ ਸਨ। ਪੰਜਾਬੀ, ਸਾਡਾ ਪੰਜਾਬ ਅੱਜ ਯੋਧਿਆਂ ਦਾ ਉਹ ਦੇਸ਼ ਹੈ ਜਿੱਥੇ ਬਹੁਤ ਵੱਡੀ ਬਲੀ ਯੋਧੇ ਹੋਏ ਹਨ, ਜਿਨ੍ਹਾਂ ਦੇਸ਼ ਦੀ ਆਣ ਬਾਣ ਲਈ ਆਪਣੇ ਪ੍ਰਾਣ ਤਿਆਗੇ ਹਨ ਔਰ ਪੰਜਾਬੀਅਤ ਨੂੰ ਜਿੰਦਾ ਰੱਖਿਆ ਹੈ। ਅੱਜ ਸਾਨੂੰ ਲੱਗਾ ਕਿ ਸਾਡੇ ਵੱਡੇ ਭਰਾ ਜਿਹੜੇ ਨੇ, ਉਹ ਹੜ੍ਹਾਂ ਦੀ ਪੀੜਤ ਦੇ ਵਿੱਚ ਜਿਹੜੀ ਹੈ ਬਹੁਤ ਸਾਰਾ ਨੁਕਸਾਨ ਹੋਇਆ ਤੇ ਜੰਮੂ ਦੀ ਸੰਗਤ, ਜ਼ਿਲ੍ਹਾ ਸਾਂਬਾ ਦੀ ਸੰਗਤ ਨੇ ਵੀ ਇੱਕ ਤੁੱਛ ਮਾਤਰ ਜਿਹੀ ਉਪਰਾਲਾ ਕੀਤਾ ਕਿ ਅਸੀਂ ਵੀ ਆਪਣੇ ਵੱਡੇ ਭਰਾ ਪੰਜਾਬ ਨਾਲ ਜਾ ਕੇ ਬਸ ਮੋਢੇ ਨਾਲ ਮੋਢਾ ਲਾ ਕੇ ਖੜ੍ਹ ਜਾਈਏ। ਅੱਜ ਉਸੇ ਹੀ ਉਪਲਕਸ਼ ਦੇ ਵਿੱਚ ਨਗਰ ਜੋਗਰ ਦੇ ਵਿੱਚ ਡਿਸਟ੍ਰਿਕਟ ਸਾਂਬਾ ਦੀ ਜ਼ਿਲ੍ਹਾ ਕਮੇਟੀਆਂ ਸਾਰੀਆਂ ਹੀ ਮਿਲ ਜੁਲ ਕੇ ਤੁੱਛ ਮਾਤਰ ਜਿਹੀ ਸੇਵਾ ਇੱਥੇ ਲੈ ਕੇ ਆਈਆਂ ਹਨ ਤਾਂ ਕਿ ਉਹ ਲੋਕਾਂ ਦੇ ਨਾਲ ਅਸੀਂ ਖੜ੍ਹ ਸਕੀਏ।
ਕੀ ਕੀ ਲੈ ਕੇ ਆਏ ਹੋ ਜੀ? ਕੀ ਰਾਹਤ ਸਮੱਗਰੀ ਹੈਗੀ ਇਹਦੇ?
ਸਾਡੇ ਕੋਲ ਲਗਭਗ 850 ਜਿਹੜੀ ਹੈ ਕਿੱਟ, ਕੰਪਲੀਟ ਫੈਮਿਲੀ ਕਿੱਟ ਹੈ, ਰਾਸ਼ਨ ਕਿੱਟ ਜਿਸ ਨੂੰ ਕਹਿ ਸਕਦੇ ਹਾਂ, 200 ਕੰਬਲ ਹੈ, 100 ਰਜਾਈ ਹੈ ਔਰ ਮੈਡੀਕਲ ਦੀ ਜਿਹੜੀ ਹੈ ਗਰੋਸਰੀ ਹੈ, ਆਇਲ ਹੈ, ਗੱਦੇ ਹਨ, ਲਗਭਗ ਜਿੰਨੀਆਂ ਜੀਵਨ ਦੀਆਂ।
ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਜਿਨ੍ਹਾਂ ਨੇ ਲਗਭਗ ਇਸ ਹੜ੍ਹ ਦੇ ਪ੍ਰਭਾਵਿਤ ਇਲਾਕਿਆਂ ਵਾਸਤੇ, ਮੁਸ਼ਕਲਾਂ ਵਾਸਤੇ 20 ਕਰੋੜ ਰੁਪਈਆ ਰੱਖਿਆ। ਮੈਨੂੰ ਮਾਣ ਹੈ ਕਿ ਜੰਮੂ ਕਸ਼ਮੀਰ ਦੇ ਸਭ ਤੋਂ ਵੱਡਾ ਸ਼੍ਰੋਮਣੀ ਡੇਰਾ ਮਹੰਤ ਮਨਜੀਤ ਸਿੰਘ ਜੀ ਵੱਲੋਂ ਇੱਕ ਅਪੀਲ ਕੀਤੀ ਗਈ ਆ। ਅੱਜ ਲਗਭਗ 50 ਤੋਂ 51 ਲੱਖ ਰੁਪਈਆ ਜਿਹੜਾ ਵੱਖਰੀਆਂ ਵੱਖਰੀਆਂ ਜ਼ਿਲ੍ਹਾ ਕਮੇਟੀਆਂ ਵੱਲੋਂ ਇਕੱਠਾ ਹੋ ਗਿਆ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਅਕਾਊਂਟ ਜਿਹੜਾ ਉਹਦੇ ਵਿੱਚ ਪਾਇਆ ਜਾਏਗਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਅੱਜ ਸਾਂਬਾ ਜ਼ਿਲ੍ਹਾ ਆਇਆ, ਇਸੇ ਤਰ੍ਹਾਂ ਹੋਰ ਡਿਸਟ੍ਰਿਕਟ ਕਮੇਟੀਆਂ ਜਿਹੜੀਆਂ ਨੇ ਇੱਥੇ ਰਾਹਤ ਸਮੱਗਰੀ ਲੈ ਕੇ ਆਉਣਗੀਆਂ। ਮੈਂ ਰੋਮ ਰੋਮ ਕਰਕੇ ਜੰਮੂ ਕਸ਼ਮੀਰ ਦੀਆਂ ਸੰਗਤਾਂ ਦਾ ਧੰਨਵਾਦ ਕਰਦਾ ਕਿ 2023 ਵਿੱਚ ਵੀ ਉਹ ਖੜ੍ਹੇ ਰਹੇ ਨੇ ਅੱਜ 2025 ਦੇ ਵਿੱਚ ਵੀ ਪੂਰਾ ਜੰਮੂ ਕਸ਼ਮੀਰ ਦਾ ਜਿਹੜਾ ਸਿੱਖ ਹੈ, ਉਹ ਇਸੇ ਹਮਦਰਦੀ, ਇਸ ਪੀੜਾ ਦੇ ਵਿੱਚ, ਇਸ ਪੀੜਾ ਨੂੰ ਵੰਡਾਉਣ ਵਾਸਤੇ ਜਿਹੜਾ ਉਹ ਪੰਜਾਬ ਦੇ ਇਲਾਕਿਆਂ ਵਿੱਚ ਜਾ ਰਿਹਾ ਹੈ। ਸੋ ਮੈਂ ਸਾਰੀਆਂ ਜ਼ਿਲ੍ਹਾ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਸਤਿਕਾਰਯੋਗ ਮਹੰਤ ਮਨਜੀਤ ਸਿੰਘ ਜੀ ਦਾ ਔਰ ਨਾਲ ਹੀ ਸੰਤ ਤੇਜਵੰਤ ਸਿੰਘ ਜੀ ਦਾ, ਜਿਨ੍ਹਾਂ ਵੱਡੀਆਂ ਸੇਵਾਵਾਂ ਕੀਤੀਆਂ ਨੇ, ਉਹਨਾਂ ਦਾ ਧੰਨਵਾਦ ਕਰਦਾ। ਜਿਹੜਾ ਡਿਸਟ੍ਰਿਕਟ ਕਮੇਟੀਆਂ ਵੱਲੋਂ ਜਿਹੜਾ ਸਾਰੀ ਮਾਇਆ ਇਕੱਠੀ ਕਰਕੇ ਜਿਹੜੀ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਅਕਾਊਂਟ ਵਿੱਚ ਪਾਇਆ ਜਾਏਗਾ, ਤਾਂ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਮੈਨ ਪਾਵਰ ਹੈ ਔਰ ਸਹੀ ਜਗ੍ਹਾ ਤੇ ਪੈਸਾ ਲੱਗ ਸਕੇ। ਇਸ ਕਰਕੇ ਪੂਰੀ ਦੀ ਪੂਰੀ ਜੰਮੂ ਕਸ਼ਮੀਰ ਦੀ ਸੰਗਤ ਜਿਹੜੀ ਆ ਆਪਣਾ ਤਿਲ ਫੁੱਲ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਕਾਊਂਟ ਵਿੱਚ ਪਾ ਰਹੀ ਹੈ।
ਸੋ ਅਸੀਂ ਜੰਮੂ ਤੋਂ, ਜ਼ਿਲ੍ਹਾ ਸਾਂਬੇ ਤੋਂ ਜਿਹੜੀਆਂ ਉਹ ਸੰਗਤਾਂ ਨੇ ਪੰਜਾਬ ਦੇ ਜਿਹੜੇ ਹੜ੍ਹ ਪੀੜਤ ਇਲਾਕੇ ਹੈ, ਉਹਨਾਂ ਵਿੱਚ ਰਾਹਤ ਸਮੱਗਰੀ ਪਹੁੰਚਾਉਣ ਲਈ ਅਸੀਂ ਇਕੱਤਰਤਾ ਕੀਤੀ ਸੀ ਪਿੰਡਾਂ ਦੇ ਵਿੱਚੋਂ। ਸੋ ਅਸੀਂ ਪਿਛਲੇ ਕੋਈ 5 ਦਿਨ ਪਹਿਲਾਂ ਇੱਥੇ ਪੰਜਾਬ ਦੇ ਵਿੱਚ ਆਪ ਆ ਕੇ ਸਰਵੇ ਕਰਕੇ ਗਏ ਸੀ ਕਿ ਕਿਹਨਾਂ ਘਰਾਂ ਦੇ ਵਿੱਚ ਕਿਸ ਚੀਜ਼ ਦੀ ਲੋੜ ਆ, ਕਿੱਥੇ ਫਾਈਨੈਂਸ਼ੀਅਲ ਜਿਹੜਾ ਉਹ ਆਪਣੇ ਪੈਸੇ ਦੀ ਲੋੜ ਹੈ, ਕਿੱਥੇ ਆਪਣਾ ਰਾਸ਼ਨ ਦੀ ਲੋੜ ਆ, ਕਿੱਥੇ ਸਾਨੂੰ ਗੱਦੇ ਜਾਂ ਕੰਬਲਾਂ ਦੀ ਲੋੜ ਆ। ਉਹ ਸਾਰੀ ਜਿਹੜੀ ਆਇਡੈਂਟੀਫਿਕੇਸ਼ਨ ਤੇ ਵੈਰੀਫਿਕੇਸ਼ਨ ਦੇ ਬਾਅਦ ਅਸੀਂ ਉੱਥੇ ਜਾ ਕੇ ਇੱਕ ਮੀਟਿੰਗ ਰੱਖੀ ਆਪਣੇ ਇਲਾਕੇ ਦੇ ਵਿੱਚ ਤੇ ਉੱਥੇ ਸਾਰਾ ਹੀ ਸਿਸਟਮ ਸੈਟਅਪ ਕਰਕੇ ਕਿੱਟਾਂ ਬਣਾਈਆਂ ਗਈਆਂ, ਜਿਸ ਦੇ ਵਿੱਚ ਰਾਸ਼ਨ ਕਿੱਟਾਂ ਹਨ ਸਾਡੇ ਕੋਲ, ਜਿਹੜੀਆਂ ਕਿ ਕੋਈ 500 ਦੇ ਕਰੀਬ ਰਾਸ਼ਨ ਕਿੱਟਾਂ ਹਨ ਤੇ ਉਸ ਦੇ ਨਾਲ ਜਿਹੜੇ ਹੜ੍ਹ ਪੀੜਤ ਲੋਕ ਹਨ, ਜਿਨ੍ਹਾਂ ਦੇ ਬਿਸਤਰੇ ਖਰਾਬ ਹੋ ਗਏ, ਉਹਨਾਂ ਲਈ ਗੱਦਿਆਂ ਦੇ ਪ੍ਰਬੰਧ ਹਨ, ਕੰਬਲਾਂ ਦੇ ਪ੍ਰਬੰਧ ਹਨ। ਸੋ ਇਸੇ ਹੀ ਸਮੱਗਰੀ ਨੂੰ ਲੈ ਕੇ ਅਸੀਂ ਅੱਜ ਪਹਿਲੇ ਪਿੰਡ ਦੇ ਵਿੱਚ ਪਹੁੰਚੇ ਹਾਂ, ਜਿਸ ਪਿੰਡ ਦਾ ਨਾਮ ਹੈ ਜੋਗਰ। ਇਹ ਪਿੰਡ ਦੇ ਸਰਪੰਚ ਸਾਹਿਬ ਵੀ ਸਾਡੇ ਨਾਲ ਮੌਜੂਦ ਹਨ ਤੇ ਇਹ ਜਿਹੜੀ ਸਾਰੀ ਹੀ ਜਿਹੜੀ ਸੇਵਾ ਕਰਵਾਈ ਗਈ ਹੈ, ਇਹ ਡੀਜੀਪੀਸੀ ਸਾਂਬਾ ਦੇ ਜਿਹੜੇ ਤਿੰਨ ਮੈਂਬਰ ਹਨ, ਵੀਰ ਬਿਕਰਮਜੀਤ ਸਿੰਘ, ਵੀਰ ਜਸਵੀਰ ਸਿੰਘ ਤੇ ਵੀਰ ਗੁਰਮੀਤ ਸਿੰਘ ਅਤੇ ਇਸ ਦੇ ਨਾਲ ਸਹਿਯੋਗੀ ਜਥੇਬੰਦੀ ਜ਼ਿਲ੍ਹਾ ਸਾਂਬਾ ਦੀ ਹੀ ਗੁਰਮਤਿ ਚੇਤਨਾ ਸਭਾ, ਇਹ ਰਲ ਕੇ ਇਹ ਸਾਰਾ ਜਿਹੜਾ ਸਮੱਗਰੀ ਇੱਥੇ ਲੈ ਕੇ ਆਈ ਹੈ। ਤੇ ਇੱਥੇ ਇੱਕ ਘਰ ਸੀ, ਬੜਾ ਗਰੀਬ ਪਰਿਵਾਰ ਸੀ, ਜਿਹਦੇ ਵਿੱਚ ਦੋ ਬੱਚੀਆਂ ਸੀ ਤੇ ਉਹਨਾਂ ਦੇ ਜਿਹੜਾ ਮਾਂ ਵੀ ਨਹੀਂ ਸੀ ਤੇ ਜਿਹੜਾ ਉਹਨਾਂ ਦਾ ਪਿਤਾ ਸੀ ਉਹ ਵੀ ਹੈਂਡੀਕੈਪ ਸੀ। ਸੋ ਉਸ ਘਰ ਦੀ ਬੜੀ ਮਾੜੀ ਹਾਲਾਤ ਸੀ, ਕੱਚਾ ਘਰ ਸੀ ਤੇ ਉਹ ਬਰਸਾਤ ਦੇ ਨਾਲ ਜਿਹੜਾ ਉਹ ਢਹਿ ਗਿਆ ਸੀ ਉਸ ਘਰ ਦੇ ਵਿੱਚ। ਸੋ ਇਹ ਵੀਰਾਂ ਨੇ ਰਲ ਮਿਲ ਕੇ ਜਿਹੜਾ ਉਹ 31,000 ਦੀ ਸੇਵਾ ਵੀ ਕੀਤੀ ਹੈ ਤੇ ਪਿੰਡ ਦੇ ਵਿੱਚ ਆਲਮੋਸਟ ਕੋਈ 150 ਦੇ ਕਰੀਬ ਜਿਹੜੀ ਕਿੱਟ ਹੈ ਉਹ ਜਿਹੜੀ ਲੁਹਾਈ ਗਈ, ਰਾਸ਼ਨ ਕਿੱਟ, ਤੇ ਉਸ ਦੇ ਨਾਲ ਭਾਂਡਿਆਂ ਦੀ ਸੇਵਾ ਵੀ ਉਸ ਪਰਿਵਾਰ ਨੂੰ ਜਿਹੜੀਆਂ ਉਹ ਬੱਚੀਆਂ ਨੂੰ ਕੀਤੀ ਗਈ ਹੈ।